ਬਾਣੀ ਗੁਰੂ ਗੁਰੂ ਹੈ ਬਾਣੀ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਗੁਰੂ ਸਾਹਿਬ ਜੀ ਨੇ ਜਿੱਥੇ ਬਹੁਤ ਸੋਹਣਾ ਇਤਿਹਾਸ ਸਿਰਜਿਆ ਹੈ, ਉੱਥੇ ਨਾਲ ਨਾਲ ਸਾਨੂੰ ਦੁੱਖ ਦੀ ਘੜੀ ਦੇ ਵਿੱਚ ਚੜ੍ਹਦੀ ਕਲਾ 'ਚ ਕਿਵੇਂ ਰਹਿਣਾ ਹੈ, ਇਹ ਵੀ ਸਾਨੂੰ ਸਤਿਗੁਰ ਨੇ ਬਾਣੀ ਵਿੱਚ ਸਮਝਾ ਦਿੱਤਾ ਹੈ। ਮਹਾਰਾਜ ਜੀ ਕਹਿੰਦੇ, ਜਦੋਂ ਵੀ ਕੋਈ ਦੁੱਖ ਦਾ ਸਮਾਂ ਆਵੇ ਨਾ, ਆਪਣੇ ਗੁਰੂ ਅੱਗੇ ਆ ਕੇ ਤੂੰ ਇਹ ਅਰਦਾਸ ਕਰਨੀ ਹੈ ਵੀ ਸੱਚੇ ਪਾਤਸ਼ਾਹ, ਇੰਨਾ ਵੱਡਾ ਦੁੱਖ ਆ ਗਿਆ ਹੈ, ਮੇਰੀ ਕੋਈ ਆਪਣੀ ਪਾਇਆ ਨਹੀਂ ਹੈ, ਮੇਰੀ ਕੋਈ ਆਪਣੀ ਹਿੰਮਤ ਨਹੀਂ ਹੈ, ਗੁਰੂ ਸਾਹਿਬ ਜੀ ਤੁਸੀਂ ਮੇਰੇ ਤੇ ਕਿਰਪਾ ਕਰੋ। ਜੇ ਇੰਨਾ ਵੱਡਾ ਦੁੱਖ ਮਿਲਿਆ, ਇਸ ਦੁੱਖ ਨੂੰ ਸਾਹਮਣਾ ਕਰਨ ਦੀ ਜਿਹੜੀ ਤਾਕਤ ਹੈ, ਬਲ ਹੈ, ਇਹ ਵੀ ਤੁਸੀਂ ਮੈਨੂੰ ਦੇ ਦਿਓ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮਹਾਰਾਜ ਨੇ ਬਾਣੀ ਵਿੱਚ ਸਮਝਾਇਆ, ਜੇ ਸੁਖ ਦੇ ਤਾਂ ਤੁਝੈ ਅਰਾਧੇ, ਦੁੱਖ ਭੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਸਾਹਿਬਜ਼ਾਦਿਆਂ ਦੇ ਉੱਤੇ ਦੁੱਖ ਦਾ ਸਮਾਂ ਚੱਲ ਰਿਹਾ ਹੈ, ਬਹੁਤ ਹੀ ਭਿਆਨਕ ਸਮਾਂ ਚੱਲ ਰਿਹਾ ਹੈ। ਉਸ ਦੁੱਖ ਦੀ ਘੜੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਵੀ ਇਹ ਗੱਲ ਪਤਾ ਲੱਗ ਗਈ ਵੀ ਮੇਰੇ ਆਪਣੇ ਕਿਹੜੇ ਨੇ ਤੇ ਮੇਰੇ ਬੇਗਾਨੇ ਕਿਹੜੇ ਨੇ। ਗਨੀ ਖਾਂ ਤੇ ਨਬੀ ਖਾਂ ਵਰਗੇ ਬੰਦੇ ਸਰਕਾਰ ਤੋਂ ਡਰਦੇ ਨਹੀਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਉੱਚ ਦਾ ਪੀਰ ਬਣਾ ਕੇ ਮੁਸਲਮਾਨੀ ਪਹਿਰਾਵਾ ਗੁਰੂ ਸਾਹਿਬ ਜੀ ਨੇ ਪਾਇਆ ਹੈ। ਉੱਥੇ ਮਕਸਦ ਕੋਈ ਡਰਨਾ ਨਹੀਂ ਹੈ, ਉੱਥੇ ਮਕਸਦ ਇੱਕੋ ਹੀ ਹੈ ਗਨੀ ਖਾਂ ਤੇ ਨਬੀ ਖਾਂ ਦਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਜਿੱਥੇ ਵੀ ਜਾਣਗੇ ਨਾ, ਉਹਨਾਂ ਨੇ ਸਾਡੇ ਵਰਗੇ ਜਿਹੜੇ ਸਿੱਖ ਨੇ, ਜਿਹੜੇ ਸ਼ਹੀਦ ਹੋ ਚੁੱਕੇ ਨੇ, ਇਦਾਂ ਦੀ ਕੌਮ ਜਿਹੜੀ ਉਹ ਦੁਬਾਰਾ ਪੈਦਾ ਕਰ ਦੇਣੀ ਹੈ। ਆਨੰਦਪੁਰ ਸ਼ਹਿਰ ਜਿਹੜਾ ਆ, ਇਹ ਦੁਬਾਰਾ ਵਸ ਜਾਏਗਾ। ਚਮਕੌਰ ਦੀ ਜਿਹੜੀ ਗੜ੍ਹੀ ਹੈ, ਉੱਥੇ ਦੁਬਾਰਾ ਜਿਹੜੀ ਸਿੱਖੀ ਦੀ ਚੜ੍ਹਦੀ ਕਲਾ ਹੋ ਸਕਦੀ ਹੈ। ਮਕਸਦ ਭਾਵਨਾ ਬਹੁਤ ਚੰਗੀ ਹੈ ਗਨੀ ਖਾਂ ਤੇ ਨਬੀ ਖਾਂ ਦੀ। ਗੁਰੂ ਪਿਆਰ ਵਾਲਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਨਾ ਇੱਕ ਸਿੱਖ ਰਹਿੰਦਾ ਸੀ ਜਿਹਦਾ ਨਾਮ ਸੀ ਭਾਈ ਬਚਿੱਤਰ ਸਿੰਘ। ਤੁਸੀਂ ਇਤਿਹਾਸ ਵਿੱਚੋਂ ਉਹਨਾਂ ਦਾ ਨਾਮ ਪੜ੍ਹਿਆ ਹੋਵੇਗਾ। ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਲੜਦਾ ਹੈ। ਉੱਥੋਂ ਜਿਹੜਾ ਹੈ ਉਹ ਚਮਕੌਰ ਦੀ ਗੜ੍ਹੀ ਪਾਰ ਕਰਦਾ ਹੋਇਆ ਕਿਸੇ ਪਿੰਡ ਦੇ ਵਿੱਚ ਰੁਕਿਆ ਹੈ। ਉੱਥੇ ਜਿਹੜਾ ਹੈ ਇੱਕ ਮੁਸਲਮਾਨ ਵੀਰ ਰਹਿੰਦਾ ਹੈ, ਉਹਦੀ ਬੇਟੀ ਹੈ ਜਿਹਦਾ ਨਾਮ ਹੈ ਬੀਬੀ ਮੁਮਤਾਜ਼ ਕੌਰ। ਜਦੋਂ ਉਹ ਸਿੱਖ ਭੱਜਾ ਭਜਾਉਂਦਾ ਉੱਥੋਂ ਆਉਂਦਾ ਹੈ, ਕਿਉਂਕਿ ਉਹ ਵੀ ਗੁਰੂ ਸਾਹਿਬ ਜੀ ਨੂੰ ਮਿਲਣਾ ਚਾਹੁੰਦਾ ਹੈ, ਜੰਗ ਦੇ ਮੈਦਾਨ ਦੇ ਵਿੱਚੋਂ ਦੀ ਉਹ ਲੜ ਕੇ ਆ ਰਿਹਾ ਹੈ। ਤੇ ਜਦੋਂ ਬੀਬੀ ਮੁਮਤਾਜ਼ ਕੌਰ ਉੱਥੇ ਆਪਣੇ ਘਰ ਦੇ ਵਿੱਚ ਸੁਭਾਏਮਾਨ ਹੈ ਤੇ ਉਸ ਜਿਹੜਾ ਮੁਸਲਮਾਨ ਵੀਰ ਹੈ, ਉਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਸਿੱਖ ਬਚਿੱਤਰ ਸਿੰਘ ਨੂੰ ਪੁੱਛਿਆ।